ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਬਾਈ ਤੁਹਾਡੇ ਆਪਣੇ ਚੈਨਲ SOHI VLOGS 5041 ਤੇ। ਤੇ ਨਵੀਂ ਵੀਡੀਓ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਸ਼ਾਮ ਦੇ ਤਕਰੀਬਨ 6 ਵੱਜ ਗਏ ਜੀ। ਅੱਜ ਪੇਠਾ ਤੋੜਨ ਲੱਗ ਗਏ, ਮਿਹਨਤ ਨੂੰ ਬੂਰ ਪੈਣ ਲੱਗ ਗਿਆ ਬਾਬੇ ਦੀ ਕਿਰਪਾ ਨਾਲ। ਕੁਛ ਕੱਲ੍ਹ ਤੋੜਿਆ ਸੀ, ਜਿਹੜਾ ਕੱਲ੍ਹ ਤੋੜ ਕੇ ਸ਼ਾਮ ਨੂੰ ਭਰਤੀ ਕਰਕੇ ਲਿਫਾਫਿਆਂ 'ਚ ਧੋਸ ਮਾਰ ਕੇ ਮੰਡੀ 'ਚ ਭੇਜਤਾ ਸੀ। ਤਕਰੀਬਨ 50-60 ਲਿਫਾਫੇ, 60 ਲਿਫਾਫੇ ਸੀ, 55 ਕੁ ਭੇਜਤੇ, ਪੰਜ ਸੱਤ ਕੁ ਘਰੇ ਪਏ ਨੇ। ਤੇ ਅੱਜ ਫੇਰ ਤੋੜਨ ਲੱਗੇ ਹਾਂ ਪੇਠਾ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਮਿਹਨਤ ਨੂੰ ਫਲ ਲੱਗ ਗਿਆ ਬਾਬੇ ਦੀ ਕਿਰਪਾ ਨਾਲ, ਤੇ ਪੇਠਾ ਤੋੜਨ ਲੱਗੇ ਹਾਂ ਜੀ ਚਾਰੇ ਜਾਣੇ, ਲਾਣੇਦਾਰ ਹੈ ਸੋਨੀ ਤੇ ਰਾਜੂ ਤੇ ਮੈਂ। ਕੱਲ੍ਹ ਜਵਾਕ ਵੀ ਆਏ ਸੀ ਤੇ ਕੱਲ੍ਹ ਗਰਮੀ ਕਾਫੀ ਜ਼ਿਆਦਾ ਸੀ, ਜਵਾਕਾਂ ਨੇ ਤੜਾਇਆ ਤੇ ਉਹਨਾਂ ਦੀ ਤਾਂ ਬੇਵਾ ਹੋ ਗਈ, ਕਹਿੰਦੇ ਵੀ ਗਰਮੀ ਜ਼ਿਆਦਾ, ਸਾਤੋਂ ਤਾਂ ਹੁੰਦਾ ਨਹੀਂ, ਜਵਾਕ ਕਹਿੰਦੇ। ਤੇ ਘਰੇ ਜਾ ਕੇ ਉਹਨਾਂ ਨੇ ਲਿਫਾਫੇ ਭਰਾਏ ਫਿਰ, ਤੇ ਉਰੋਂ ਸਾਰਾ ਟਰਾਲੀ 'ਚ ਪਾ ਕੇ ਲੈ ਗਏ ਸੀ। ਤੇ ਬਾਕੀ ਅੱਜ ਤੋੜ ਰਹੇ ਹਾਂ। ਕੱਲ੍ਹ ਤਾਂ ਬਸ ਉਹੀ ਖੇਤ ਤੋੜਿਆ ਸੀ ਉੱਧਰਲਾ 4 ਵਿੱਘੇ ਥਾਂ, ਤੇ ਅੱਜ ਆਹ ਖੇਤ ਕਿੱਲਾ ਕਹਿ ਲਓ ਵੀ ਤੋੜ ਰਹੇ ਹਾਂ। ਤੇ 1 ਵਿੱਘਾ ਥਾਂ ਪਰਲੇ ਪਾਸੇ ਜਿਹੜਾ ਉਹ ਤੋੜਿਆ ਸੀ ਬਾਅਦ 'ਚ, ਤੇ ਕੱਲ੍ਹ ਉਹ 'ਚੋਂ ਬਚ ਗਿਆ ਸੀ, ਉਹ ਟੁੱਟਿਆ ਨਹੀਂ ਪੇਠਾ, ਕਾਫੀ ਜ਼ਿਆਦਾ ਫਲ ਸੀ। ਤੇ ਇੱਕ ਮੌਸਮ ਗਰਮੀ ਦਾ ਸੀ ਕੱਲ੍ਹ ਜ਼ਿਆਦਾ। ਅੱਜ ਅਸੀਂ ਚਾਰੇ ਜਾਣੇ ਤੋੜ ਰਹੇ ਹਾਂ, ਥੋੜ੍ਹੀ ਥੋੜ੍ਹੀ ਹਵਾ ਚੱਲਦੀ ਹੈ ਤੇ ਥੋੜ੍ਹੀ ਜਿਹੀ ਕਣਮਣ ਕਣੀ ਜਿਹੀ ਵੀ ਹੋਈ ਅੱਜ। ਤੇ ਟਾਈਮ ਤਕਰੀਬਨ 6:15, 6:30 ਹੋ ਗਏ, ਘੰਟਾ, ਘੰਟੇ ਤੋਂ ਵੱਧ ਹੋ ਗਿਆ ਤੋੜਦਿਆਂ ਨੂੰ ਸਾਨੂੰ, 2 ਘੰਟਿਆਂ ਦੇ ਲਵੇ ਹੋ ਗਿਆ। ਤੇ ਬਾਬਾ ਸੁੱਖ ਰੱਖੇ ਵੀ ਆਹ ਇੱਕ ਫਾਂਟ ਰਹਿ ਗਈ ਬਸ ਮੱਕੀ ਦੇ ਲਵੇ ਲਵੇ, ਖੇਤ ਵੱਲ ਨੂੰ, ਆਹ ਮੋਟਰ ਵੱਲ ਨੂੰ ਜਾਵਾਂਗੇ ਤਾਂ ਤੋੜ ਲਾਂਗੇ। ਇੱਧਰ ਤੋੜਦੇ ਨੇ, ਨਾਲ ਮੈਂ ਵੀ ਤੋੜਦਾ। ਤੇ ਜੁੜੇ ਰਹੋ ਵੀਡੀਓ ਨਾਲ ਐਂਡ ਤੱਕ। ਤੇ ਤਕਰੀਬਨ ਇਹ ਪੇਠਾ ਜਿਹੜਾ 60 ਦਿਨਾਂ ਦਾ ਸੀ, 60 ਦਿਨਾਂ ਦਾ ਹੋ ਗਿਆ ਜੀ, 60 ਤੋਂ ਵੱਧ ਹੀ ਹੋ ਗਿਆ। 55 ਕੁ ਦਿਨ ਦਾ ਤੋੜਨ ਲੱਗ ਜਾਂਦੇ ਸੀ। ਥੋੜ੍ਹਾ ਜਿਹਾ ਜੀਰੀ ਕਰਕੇ, ਰੇਹ ਰੂਹ ਪਾਉਣ ਕਰਕੇ ਲੇਟ ਹੋ ਗਏ, ਤੇ ਕੁਛ ਲੇਬਰ ਦੀ ਪ੍ਰੋਬਲਮ ਆ, ਲੇਬਰ ਨਹੀਂ ਮਿਲੀ ਤੋੜਨ ਵਾਸਤੇ, ਤਾਂ ਕਰਕੇ ਆਪ ਹੀ ਤੋੜਦੇ ਆ ਥੋੜ੍ਹਾ ਥੋੜ੍ਹਾ, ਰੋਜ਼ ਹੀ ਤੋੜ ਲਿਆ ਕਰਾਂਗੇ। ਤੇ ਹੁਣ ਤੋੜਦੇ ਆ ਪੇਠਾ ਪਹਿਲਾਂ, ਫੇਰ ਇਹਨੂੰ ਚੱਕਣ ਦੀ ਸਕੀਮ ਕਰਾਂਗੇ ਵੀ ਕਿਵੇਂ ਚੱਕਿਆ ਜਾਊ, ਕਦੋਂ ਚੱਕੀਏ। ਤੋੜ ਲਈਏ, ਇੱਕ ਫਾਂਟ ਰਹਿ ਗਈ। ਤੋੜਨ ਵਾਸਤੇ ਬਾਹਲਾ ਜ਼ੋਰ ਨਹੀਂ ਲੱਗਦਾ, ਨਾ ਚਾਕੂ ਦੀ ਨਾ ਕਾਸੇ ਦੀ ਲੋੜ ਨਹੀਂ ਪੈਂਦੀ, ਬਸ ਇੱਕਣ ਢੇਰੀਆਂ ਲਾਈ ਜਾਂਦੇ ਹਾਂ, ਹੱਥ ਨਾਲ ਘੁਮਾ ਕੇ ਟੁੱਟ ਜਾਂਦਾ। ਤੇ ਜਿਵੇਂ ਆ ਤੋੜਦੇ ਰਾਜੂ, ਬਸ ਇੱਕਣ ਹੱਥ ਨਾਲ ਘੁਮਾ ਕੇ ਤੋੜਨਾ ਤੇ ਬਸ ਇੱਕਣ ਸੁੱਟ ਦੇਣਾ ਜੀ ਢੇਰੀ ਦੇ ਉੱਪਰ। ਤੇ ਬਾਅਦ ਚ ਢੇਰੀਆਂ ਲਾਵਾਂਗੇ ਹੁਣ, ਤੇ ਬਾਅਦ ਦੇ ਵਿੱਚ ਇਕੱਠੇ ਹੀ ਚੱਕਾਂਗੇ। ਰੰਗ ਰੂਪ ਪੇਠੇ ਦਾ ਬਹੁਤ ਸੋਹਣਾ।
ਤੇ ਬਸ ਐਂ ਫੜਨਾ ਤੇ ਐਂ ਘੁਮਾ ਕੇ ਤੋੜ ਦੇਣਾ। ਆਹ ਸਾਈਜ਼ ਤੋੜ ਰਹੇ ਹਾਂ ਆਪਾਂ, ਛੋਟਾ ਹੈ ਤੇ ਵੱਡਾ ਜਿੰਨਾ ਮਰਜ਼ੀ ਹੋਵੇ। ਮੇਰਾ ਖਿਆਲ ਹੈ 3-3 ਕਿਲੋ ਦਾ ਪੇਠਾ ਵੀ ਕੱਲ੍ਹ ਤੋੜਿਆ ਸੀ, 3 ਕਿਲੋ ਦਾ, 5 ਕਿਲੋ ਦਾ ਵੀ ਸੀ ਕੱਲ੍ਹ ਤਾਂ ਮੇਰਾ ਖਿਆਲ ਹੈ ਨਾ, ਕੱਲ੍ਹ ਤਾਂ 5 ਕਿਲੋ ਦਾ ਵੀ ਪੇਠਾ ਹੈਗਾ ਸੀ। ਤੇ ਵਾਰੀ ਚੜ੍ਹ ਗਈ ਕਹਿ ਲਓ ਵੀ ਤੋੜਦਿਆਂ ਨੂੰ, ਕਈ ਦਿਨ ਪਹਿਲਾਂ ਤੋੜਨ ਵਾਲਾ ਸੀ ਤੇ ਤੋੜਿਆ ਨਹੀਂ ਗਿਆ, ਜਿਵੇਂ ਮੈਂ ਦੱਸਿਆ ਵੀ ਉਹਦੇ ਕਰਕੇ ਨਾ ਵੀ ਰੇਹ ਪੱਤ ਪਾਉਂਦੇ ਸੀ ਜੀਰੀ 'ਚ। ਤੇ ਬਾਕੀ ਜੀਰੀ ਦਾ ਕੰਮ ਥੋੜ੍ਹੇ ਦਿਨ ਹੋਏ ਨੇ ਨਿਬੜੇ ਨੂੰ। ਪਹਿਲਾਂ ਲਾਈਟ ਖਰਾਬ ਹੋ ਗਈ, ਉਹਦੇ ਕਰਕੇ ਹਫ਼ਤਾ ਲਾਈਟ ਨਹੀਂ ਆਈ ਸਾਡੇ ਮੋਟਰਾਂ 'ਤੇ, ਉਹਦੇ ਕਰਕੇ ਅਸੀਂ ਹਫ਼ਤਾ ਜੀਰੀ ਲੇਟ ਹੋ ਗਈ ਸਾਡੀ। ਤੇ ਬਸ ਹੁਣ ਤੋੜੀ ਜਾਂਦੇ ਨੇ ਪੇਠਾ। 2 ਮਹੀਨਿਆਂ ਦਾ, 2 ਮਹੀਨਿਆਂ ਤੋਂ ਉੱਪਰ ਹੋ ਗਿਆ ਤਕਰੀਬਨ, 55 ਕੁ ਦਿਨ ਦਾ ਪੇਠਾ ਟੁੱਟਣ ਲੱਗ ਜਾਂਦਾ। ਬਾਹਲਾ ਖੰਡਿਆ ਨਾ ਢੇਰੀ ਨੂੰ, ਫਿਰ ਇਕੱਠੀ ਕਰਕੇ ਪਤਾ ਲੱਗ ਜੂਗਾ। ਜੇ ਦੂਰ ਦੂਰ ਖੰਡਿਆ ਤੇ ਫਿਰ ਚੱਕਣ ਵਾਲੇ ਨੂੰ ਪਤਾ ਨਹੀਂ ਲੱਗਣਾ ਵੀ ਕਿੱਥੇ ਕਿੱਥੇ ਪੇਠਾ ਪਿਆ। ਊਂ ਤਾਂ ਚੱਲ ਨਿਗਾਹ ਮਾਰ ਲਾਂਗੇ ਆਪਾਂ ਚੁਕਾਉਣ ਵੇਲੇ ਵੀ। ਜਿਹੜਾ ਸਬਜ਼ੀ ਵਾਲਾ ਕੰਮ ਹੈ, ਹੱਥਾਂ ਦਾ ਕੰਮ ਹੈ। ਹੱਥਾਂ ਦਾ ਕੰਮ ਮਤਲਬ ਕਿ ਬੰਦਿਆਂ ਦਾ ਕੰਮ ਹੈ ਜ਼ਿਆਦਾ, ਵੀ ਬੰਦੇ ਹੋਣ ਤਾਂ ਕੰਮ ਛੇਤੀ ਮੁੱਕ ਜਾਂਦਾ। ਲਓ ਜੀ, 5-5 ਕਿਲੋ ਦਾ ਪੇਠਾ। ਇੱਧਰ ਤਾਂ 5-5 ਕਿਲੋ ਦਾ ਪੇਠਾ ਤੇ ਬਸ ਆਹੀ ਫਾਂਟ ਰਹਿ ਗਈ। ਹੁਣ ਆਪਾਂ ਤੋੜ ਲਈਏ, ਫਿਰ ਕਰਦੇ ਹਾਂ ਗੱਲਾਂ ਬਾਤਾਂ। ਲਓ ਜੀ ਬਾਈ, ਹਾਲਾਤ ਹੋ ਗਏ ਸਾਡੇ ਗਰਮੀ ਨਾਲ ਬਾਹਲੇ ਬਾਹਲੇ ਖਰਾਬ। ਲਾਣੇਦਾਰ ਗਰਮੀ ਨਾਲ ਕੁੜਤਾ ਪਜਾਮਾ ਖਰਾਬ ਹੋ ਗਿਆ ਸੋਨੀ ਦਾ ਵੀ, ਤੇ ਰਾਜੂ ਵੀ ਭਿੱਜਿਆ ਪਿਆ ਪੂਰੀ ਗਰਮੀ ਨਾਲ। ਆਪਣਾ ਵੀ ਹਾਲਾਤ ਕਹਿ ਲਓ ਵੀ ਗਰਮੀ ਨਾਲ ਪੂਰੇ ਉਹ ਹੋ ਜਾਂਦੇ ਨੇ, ਕੱਪੜੇ ਖਰਾਬ ਹੋ ਜਾਂਦੇ ਨੇ। ਇੱਕ ਪੇਠੇ ਜਿਹੜੇ ਪੱਤੇ ਨੇ, ਉਹਨਾਂ ਦੇ ਵਿੱਚ ਥੋੜ੍ਹੀ ਜਿਹੀ ਕਿਨਾਰੀਆਂ ਤੇ ਨਾ ਤਿੱਖੀਆਂ ਤਿੱਖੀਆਂ ਹੁੰਦੀਆਂ ਨੇ, ਕੰਡ ਜਿਹੀ ਲੜਦੀ ਆ, ਕੱਦੂਆਂ ਤੇ ਨਹੀਂ ਉਹ ਹੁੰਦਾ। ਉਸ ਕਰਕੇ ਨਾ ਆਰੀ ਵਾਂਗੂ ਕਿਤੇ ਕਿਤੇ, ਮਤਲਬ ਆਰੀ ਵਾਂਗੂ ਲੱਗਦੇ ਨੇ। ਵੈਸੇ ਅਸੀਂ ਛੋਟੇ ਛੋਟੇ ਡੰਡੇ ਜਿਹੇ ਲਏ ਹੋਏ ਸੀ ਹੱਥਾਂ 'ਚ, ਉਹਦੇ ਨਾਲ ਪੱਤੇ ਫੋਲਦੇ ਸੀਗੇ, ਨਾਲੇ ਉੱਦਾਂ ਜਾਨਵਰ ਦਾ ਡਰ ਨਹੀਂ ਰਹਿੰਦਾ ਹੈਗਾ ਹੱਥ 'ਚ ਜਦੋਂ ਹਥਿਆਰ ਹੁੰਦਾ। ਤੇ ਹੁਣ ਆਪਾਂ ਪੇਠਾ ਤੋੜ ਲਿਆ ਤੇ ਹੁਣ ਚੱਲਦੇ ਹਾਂ। ਸੋਨੀ ਤੇ ਬਾਪੂ ਚੱਲੇ ਨੇ ਘਰ ਨੂੰ, ਰਾਜੂ ਔਰ ਮੈਂ ਚੱਲਿਆ ਜੀ ਦੂਜੀ ਮੋਟਰ ਤੇ। ਕੱਲ੍ਹ ਨੂੰ ਲਾਈਟ ਆਉਣੀ ਆ ਤੇ ਪਨੀਰੀ ਵੀ ਲਾਉਣੀ ਆ। ਇਹੀ ਬਲੌਗ ਕੱਲ੍ਹ ਨੂੰ ਵੀ ਕੰਟੀਨਿਊ ਰਹੂਗਾ, ਕਿਉਂਕਿ ਇਹਨੂੰ ਇੱਥੇ ਹੁਣ ਬਸ ਐਂਡ ਕਰਦੇ ਹਾਂ।
ਅਗਲੀ ਸਵੇਰ ਚੱਕਾਂਗੇ ਹੁਣ ਕੱਲ੍ਹ ਨੂੰ ਸਵੇਰੇ, ਕਿਉਂਕਿ ਅੱਜ ਆਪਾਂ ਨੇ ਲਗਭਗ ਕਿੱਲਾ ਤੋੜਤਾ ਪੇਠੇ ਦਾ। ਕਿੱਲੇ ਤੋਂ ਵੱਧ ਹੀ ਹੋ ਗਿਆ। ਮੰਨ ਲਾ ਉਹ 'ਚ ਵੀ ਰਹਿੰਦਾ ਸੀਗਾ ਵਿੱਘਾ ਡੇਢ ਵਿੱਘਾ ਥਾਂ। ਬਾਕੀ ਆਹ ਕਿਆਰਾ ਜਿਹੜਾ 5 ਕੁ ਵਿੱਘੇ ਥਾਂ ਦਾ, ਆਹ ਖੇਤ ਆ ਲੰਬਾ ਲੰਬਾ। ਇੱਧਰ ਮੱਕੀ ਵੀ ਵੱਢਣੋਂ ਰਹਿੰਦੀ ਆ ਹਜੇ ਆਪਣੀ, ਇਹਦੇ ਬਾਰੇ ਬਾਅਦ 'ਚ ਬਣਾਵਾਂਗੇ ਵੀਡੀਓ। ਤੇ ਕੱਲ੍ਹ ਅਸੀਂ, ਜਿਵੇਂ ਮੈਂ ਪਹਿਲਾਂ ਦੱਸਿਆ ਵੀਡੀਓ 'ਚ, ਅਸੀਂ 55 ਤੋਂ 60 ਲਿਫਾਫੇ, 25 ਕੁ 27 ਕਿਲੋ ਦਾ ਇੱਕ ਲਿਫਾਫਾ ਹੁੰਦਾ, ਲਗਭਗ 14-15 ਕੁਇੰਟਲ ਕੱਲ੍ਹ ਅਸੀਂ ਤੋੜ ਲਏ ਸੀ। ਓਨੇ ਕੁ ਅੱਜ ਹੋ ਜਾਣਗੇ, ਅੱਜ ਵੱਧ ਹੋਣਗੇ ਨਾ। ਅੱਜ ਜਗ੍ਹਾ ਵੱਧ ਸੀਗੀ, ਅੱਜ ਅਸੀਂ ਚਾਰ ਜਣਿਆਂ ਤੋੜਤਾ। ਕੱਲ੍ਹ ਸੁਖਰਾਜ, ਅਮਨ ਉਹ ਵੀ ਸੀਗੇ ਨਾਲ। ਕੱਲ੍ਹ ਉਹ ਥੋੜ੍ਹੇ ਜਿਹੇ ਗਰਮੀ ਲੱਗ ਗਈ ਉਹਨਾਂ ਨੂੰ ਤੇ ਗਰਮੀ ਜ਼ਿਆਦਾ ਸੀ, ਤਾਂ ਹੀ ਕੱਲ੍ਹ ਘੱਟ ਟੁੱਟਿਆ ਪੇਠਾ। ਤੇ ਤੋੜਨਾ ਸੌਖਾ, ਕੋਈ ਇੰਨਾ ਔਖਾ ਨਹੀਂ ਗਾ। ਤੇ ਹੋਰ ਵੀ ਬਾਬੇ ਦੀ ਕਿਰਪਾ ਨਾਲ ਪੇਠੇ ਨੂੰ ਫੁੱਲ ਬਹੁਤ ਲੱਗਿਆ ਹੋਇਆ। ਹਜੇ ਤਾਂ ਪਹਿਲੀ ਉਹ ਤੁੜਾਈ ਸ਼ੁਰੂ ਕਰੀ ਹੈ। ਇਹਦੀ ਪਨੀਰੀ ਜਿਹੜੀ ਆਪਾਂ ਇੱਥੇ ਜੀਰੀ ਲਾਉਣੀ ਹੈ PR 126, ਉਹ ਆਪਾਂ ਹਲੇ ਭਿਉਂਤੀ ਹੋਈ ਆ, ਕੱਲ੍ਹ ਨੂੰ ਬੀਜਾਂਗੇ ਜੀ ਉਹ ਪਨੀਰੀ। ਅਗਲੀ ਵੀਡੀਓ ਦਿਖਾਵਾਂਗੇ ਤੁਹਾਨੂੰ, ਕੱਲ੍ਹ ਨੂੰ ਬੀਜਾਂਗੇ ਪਨੀਰੀ। ਤੇ ਹੁਣ ਬਾਬਾ ਸੁੱਖ ਰੱਖੇ, ਬਹੁਤ ਫੁੱਲ ਆ ਰਿਹਾ ਅੱਗੇ, ਤੇ ਅੱਗੇ ਫੁੱਲ ਬਹੁਤ ਤਿਆਰ ਆ, ਫਲ ਲੱਗਣ ਨੂੰ ਤਿਆਰ ਆ। ਤੇ ਮਿਹਨਤ ਨੂੰ ਜਿਵੇਂ ਮੈਂ ਪਹਿਲਾਂ ਕਿਹਾ, ਬੂਰ ਪੈ ਰਿਹਾ ਜੀ। ਤੇ ਹੁਣ ਤੋੜਾਂਗੇ ਇਹਨੂੰ, ਲਗਭਗ ਲਗਭਗ 20 ਦਿਨ ਤਾਂ ਤੋੜਾਂਗੇ, 20-25 ਦਿਨ, ਕਿਉਂਕਿ 25 ਦਿਨਾਂ 'ਚ ਪਨੀਰੀ ਲਾਵਾਂਗੇ, 25 ਦਿਨਾਂ ਦੀ PR 126 ਕੱਲ੍ਹ ਨੂੰ ਬੀਜਾਂਗੇ। ਹੈਂ, ਤੇ ਕੱਲ੍ਹ ਨੂੰ ਬੀਜਾਂਗੇ ਉਹਦੀ ਪਨੀਰੀ 126। ਤੇ ਰੱਬ ਸੁੱਖ ਰੱਖੇ, ਜੁੜੇ ਰਹੋ ਵੀਡੀਓ ਨਾਲ। ਤੇ ਹੁਣ ਇਹਨੂੰ ਚੱਕਾਂਗੇ ਜੀ ਸਵੇਰੇ, ਕੱਲ੍ਹ ਨੂੰ ਸਬਜ਼ੀ ਮੰਡੀ ਵੀ ਲੈ ਕੇ ਜਾਵਾਂਗੇ, ਕੱਲ੍ਹ ਨੂੰ ਇਹ ਧੋਵਾਂਗੇ, ਕੱਲ੍ਹ ਨੂੰ ਇਹਨੂੰ ਖੇਤ 'ਚੋਂ ਚੱਕਾਂਗੇ, ਪੈਕ ਕਰਾਂਗੇ। ਅੱਗੇ ਜੁੜੇ ਰਹੋ ਵੀਡੀਓ ਨਾਲ, ਸਵੇਰੇ ਦੁਬਾਰ ਤੋਂ ਸ਼ੁਰੂ ਕਰਾਂਗੇ ਜੀ ਇਸੇ ਵਲੌਗ 'ਚ ਕੰਟੀਨਿਊ। ਹਾਂਜੀ, ਇੱਕ ਵਾਰੀ ਫੇਰ ਸਤਿ ਸ੍ਰੀ ਅਕਾਲ ਜੀ। ਦੂਏ ਦਿਨ ਦੀ ਸਵੇਰ ਹੋ ਗਈ, ਪਹੁੰਚ ਗਏ ਖੇਤ ਅਸੀਂ। ਟਾਈਮ ਤਕਰੀਬਨ ਹੋ ਗਿਆ ਜੀ 5:15। ਅਸੀਂ ਆ ਗਏ ਸੀ 4:30 ਵਜੇ। ਸੋਨੀ, ਰਾਜੂ ਤੇ ਲਾਣੇ ਦਾ ਟਰੈਕਟਰ ਟਰਾਲੀ ਲਿਆਏ ਸੀ। ਅਸੀਂ ਇਹ ਤਕਰੀਬਨ ਇੰਨਾ ਕੁ ਪੇਠਾ ਭਰ ਲਿਆ ਟਰਾਲੀ 'ਚ। ਇਹ ਤਿੰਨੇ ਜਣੇ ਟਰੈਕਟਰ ਟਰਾਲੀ ਤੇ ਨੇ, ਮੈਂ ਉੱਧਰਲੀਆਂ ਮੋਟਰਾਂ ਚਲਾ ਕੇ, ਇੱਕ ਮੋਟਰ ਤੇ ਲਾਈਟ ਆਉਣੀ ਸੀ, ਉਹ ਮੋਟਰ ਚਲਾ ਕੇ ਮੈਂ ਥੋੜ੍ਹਾ ਜਿਹਾ ਲੇਟ ਆਇਆ। ਤੇ ਆਪਾਂ ਨੇ ਆਹ ਭਰ ਲਈ। ਮੈਂ ਵੀ 5 ਕੁ ਵਜੇ ਆ ਗਿਆ ਸੀ, ਯਾਨੀ ਦਿਨ ਚੜ੍ਹਨ ਤੋਂ ਪਹਿਲਾਂ ਅਸੀਂ ਉਰੇ ਆ ਗਏ ਸੀ। ਤੇ ਆਹ ਪੇਠਾ ਟੋਕਰਿਆਂ ਨਾਲ ਉਹ ਵੀ ਲਈ ਆਉਂਦੇ ਨੇ ਸੱਜਣ। ਇੱਕਣ ਟੋਕਰਿਆਂ ਨਾਲ ਪਹਿਲਾਂ ਟਰਾਲੀ ਭਰਾਂਗੇ ਜੀ। ਇੱਧਰਲੇ ਪਾਸੇ ਜਿਹੜਾ ਵਿੱਘਾ ਡੇਢ ਵਿੱਘਾ ਸੀ ਉਹਦਾ ਚੱਕ ਲਿਆ, ਆਹ ਰਹਿ ਗਿਆ, ਇਹਨੂੰ ਚੱਕਦੇ ਹਾਂ, ਦੇਖਦੇ ਹਾਂ ਹੁਣ ਕਿੰਨਾ ਕੁ ਚਿਰ ਚੱਕਿਆ ਜਾਊਗਾ। ਤੇ ਸਵੇਰੇ ਸਵੇਰੇ ਬੋਲਣ ਨੂੰ ਥੋੜ੍ਹਾ ਜਿਹਾ ਮਨ ਘੱਟ ਕਰਦਾ ਹੁੰਦਾ ਤੇ ਰੱਬ ਦਾ ਨਾਮ ਲੈਂਦੇ ਹਾਂ ਤੇ ਬਾਬੇ ਦੀ ਕਿਰਪਾ ਪੂਰੀ ਫੁੱਲ ਹੈ ਜੀ। ਆਪਾਂ ਨੇ ਆਹ ਪੇਠਾ ਜਿਹੜਾ ਚੱਕਿਆ ਅੱਜ, ਆਹ ਟਰਾਲੀ ਭਰ ਲਈ ਆਪਾਂ ਨੇ, 12, 6:30 ਆ ਇਹ। ਤੇ ਸਾਰਾ ਚੱਕਿਆ ਨਹੀਂ ਗਿਆ, ਟਰਾਲੀ ਬਾਹਲੀ ਫੁੱਲ ਨਹੀਂ ਭਰੀ, ਥੋੜ੍ਹਾ ਜਿਹਾ ਪਰਲੇ ਪਾਸੇ ਖੂੰਜੇ 'ਚ ਘੱਟ ਹੈ। ਤਕਰੀਬਨ ਅੱਧਾ ਕੁ ਖੇਤ ਚੱਕਿਆ ਗਿਆ, ਅੱਧਾ ਚੱਕਿਆ ਗਿਆ। 5 ਵਿੱਘੇ ਦਾ ਹੈਗਾ ਜਿਹੜਾ ਆਪਣਾ ਇਹ, ਆਹ ਵੱਟ ਤੋਂ ਇੱਧਰ ਇੱਧਰ ਲੰਬਾ ਕਿਆਰਾ ਇਹਨੂੰ ਕਹਿ ਦਿੰਦੇ ਅਸੀਂ। 5 ਵਿੱਘੇ ਤੋਂ, 5 ਵਿੱਘੇ ਦੇ ਵਿੱਚ 2.5 ਕੁ ਵਿੱਘੇ ਥਾਂ ਚੱਕਿਆ ਗਿਆ। ਚਾਰ ਪੱਟੀਆਂ ਰਹਿ ਗਈਆਂ ਹੈਂ, ਚਾਰ ਬੈੱਡਾਂ ਦੇ ਵਿੱਚ ਹਜੇ ਪੇਠਾ ਪਿਆ। ਤੇ ਟਾਈਮ ਵੱਜ ਗਿਆ ਜੀ 6:30 ਤੇ ਆਪਾਂ ਨੇ 8, 8:30 ਵਜੇ ਨੂੰ ਮੰਡੀ 'ਚ ਪਹੁੰਚਦਾ ਕਰਨਾ। ਤੇ ਇਸ ਕਰਕੇ ਆਪਾਂ ਨੇ ਉਹ ਚੱਕਣ ਤੋਂ ਹਟ ਗਏ ਵੀ ਉਹਨੂੰ ਚੱਕਣਾ ਨਹੀਂ ਗਾ। ਦੂਜਾ ਇਹ ਹੈ ਵੀ ਜਿਹੜਾ ਮਾਲ ਗੱਡੀ 'ਚ ਭੇਜਣਾ, ਜਿੰਨੀ ਕੁ ਸਬਜ਼ੀ ਗੱਡੀ ਜੋਗਾ ਗੇੜਾ ਹੋ ਗਿਆ, ਜ਼ਿਆਦਾ ਫਿਰ ਢੋਣ ਦਾ ਕੋਈ ਫਾਇਦਾ ਨਹੀਂ ਸੀ, ਟਾਈਮ ਖਰਾਬ ਕਰਨ ਦਾ ਵੀ ਜਾਣਾ ਤਾਂ ਹੈ ਨਹੀਂ ਮੰਡੀ 'ਚ। ਬਾਕੀ ਦੇਖਦੇ ਹਾਂ, ਆਈਡੀਆ ਜਿਹਾ 55-60 ਲਿਫਾਫੇ ਆਈਡੀਆ ਜਿਹਾ ਹੈਗਾ ਵੀ 55-60 ਲਿਫਾਫੇ ਹੋ ਜਾਣਗੇ, 25-25 ਕਿੱਲੋ ਦਾ, ਕੋਈ 27 ਕਿੱਲੋ ਦਾ, ਕੋਈ 24 ਕਿੱਲੋ ਦਾ, ਆਈਡੀਆ ਜਿਹਾ ਇੱਥੇ ਕੁ ਹੁੰਦਾ। ਤੇ ਇਹਨੂੰ ਧੋਣ ਨੂੰ ਵੀ ਟਾਈਮ ਲੱਗਣਾ। ਹੁਣ ਚੱਲਦੇ ਹਾਂ ਜੀ ਘਰ ਨੂੰ, ਥੱਕ ਜਾਂਦੇ ਨੇ ਲਾਣੇਦਾਰ ਹੋਣੀ, ਹੁਣ ਬਹੁਤ ਕੰਮ ਕੀਤਾ ਹੋਇਆ ਇਹਨਾਂ ਨੇ। ਉਹ ਬੈਠਾ ਬਾਪੂ, ਅੱਜ ਵੀ ਸਾਡੇ ਨਾਲ ਕੰਮ ਕਰਾਈ ਜਾਂਦਾ। ਤੇ ਸਬਜ਼ੀ ਦਾ ਕੰਮ ਆ ਕਰਾ ਦਿੰਦਾ, ਬਾਕੀ ਤਾਂ ਚਾਹ ਰੋਟੀ ਵਾਲਾ ਹੀ ਆ, ਬਾਕੀ ਤਾਂ ਚਾਹ ਰੋਟੀ ਹੀ ਪਹੁੰਚਦੀ ਕਰਦਾ ਬਾਪੂ ਖੇਤ। ਤੇ ਆਹ ਸਬਜ਼ੀ ਵਾਲਾ ਕੰਮ ਲੇਬਰ ਨਾ ਮਿਲਣ ਕਰਕੇ ਬਾਪੂ ਨੂੰ ਕਰਾਉਣਾ ਪੈ ਗਿਆ, ਨਹੀਂ ਤਾਂ ਕਰਾਉਂਦਾ ਨਹੀਂ ਹੁੰਦਾ ਬਾਪੂ, ਮਾੜਾ ਮੋਟਾ ਕੰਮ ਕਰਾ ਦਿੰਦਾ, ਲਿਫਾਫੇ ਫੜਨ ਦਾ ਜਾਂ ਕੋਈ ਹੋਰ ਛੋਟਾ ਮੋਟਾ। ਜਿਹੜਾ ਖੇਤ 'ਚ ਤੋੜਨ ਦਾ ਤੇ ਭਰਨ ਦਾ, ਉਹ ਬਾਪੂ ਨੂੰ ਕਰਨਾ ਪੈ ਗਿਆ। ਤੇ ਚਲੋ ਹੁਣ ਚੱਲਦੇ ਹਾਂ ਜੀ ਘਰ ਨੂੰ, ਘਰੇ ਜਾ ਕੇ ਕਰਦੇ ਹਾਂ ਇਹਦੀ ਪੈਕਿੰਗ, ਨਾਲੇ ਧੋਨੇ ਆ, ਨਾਲੇ ਪੈਕ ਕਰਕੇ ਲੋਡ ਕਰਾਂਗੇ। ਘਰੇ ਚੱਲ ਕੇ ਤੁਹਾਨੂੰ ਦਿਖਾਉਣਾ। ਹੁਣ ਕਣੀ ਵੀ ਕੋਈ ਕੋਈ ਗਿਰਨ ਲੱਗ ਗਈ, ਬੱਦਲ ਵੀ ਪੂਰਾ ਫੁੱਲ ਆ। ਟਾਈਮ ਤਕਰੀਬਨ 6 ਵੱਜ ਕੇ 20 ਮਿੰਟ ਹੋ ਗਏ ਜੀ। ਸਵੇਰੇ ਸਵੇਰੇ ਝੱਟ ਲਾਤੀ, ਕਹਿ ਲਓ ਕੰਮ ਨੂੰ ਤੜਕਾ ਲਾਤਾ ਜੀ। ਚੱਲੀਏ ਹੁਣ ਘਰ ਨੂੰ, ਲੈ ਚੱਲਿਆ ਸੋਨੂੰ ਟਰੈਕਟਰ। ਅੱਗੇ ਵੀਡੀਓ ਬਣਾਈ ਨਹੀਂ ਘਰੇ ਆ ਕੇ। ਤੇ ਲਓ ਜੀ, ਪੈਕ ਕਰਤੇ 50 ਲਿਫਾਫੇ, 50 ਭਰ ਗਏ ਜੀ। ਹੈਂ, ਭਰਤਾ ਪਾਣੀ ਤੇ ਪਾਣੀ ਨਾਲ ਧੋਤਾ ਤੇ ਧੋ ਕੇ ਪੈਕ ਕਰਤੇ ਜੀ। ਤਕਰੀਬਨ ਗੱਡੀ ਭਰ ਗਈ, ਥੋੜ੍ਹੇ ਜਿਹੇ ਲਿਫਾਫੇ ਘੱਟ ਗਏ, ਉਹ ਲਿਫਾਫੇ ਮੁੱਕ ਗਏ ਆਪਣੇ ਕੋਲੇ, ਇੰਨੇ ਕੁ ਸੀਗੇ। ਤੇ ਇੱਧਰਲੇ ਪਾਸੇ ਟਰਾਲੀ 'ਚ ਰਹਿ ਗਿਆ ਪੇਠਾ ਤੇ ਬਚ ਗਿਆ, ਕੁਛ ਖੇਤ ਵਿੱਚ ਪਿਆ, ਇਹ ਕੱਲ੍ਹ ਨੂੰ ਭਰਾਂਗੇ। ਤੇ ਹੁਣ ਬਸ ਹੁੰਨੇ ਆ ਤਿਆਰ ਨਹਾ ਨੂਹ ਕੇ।
ਨਾ ਤਾਂ ਇਹ ਜ਼ੋਰ ਲਾਉਂਦਾ, ਨਾ ਉਹ ਲਾਉਂਦਾ, ਧੱਕਾ ਤੁਰੂ ਕਿਵੇਂ ਇਹ ਓਏ?
ਰਾਜੂ, ਉਹ ਲਿਫਾਫਾ ਡਿੱਗੀ ਉਹਦਾ।
ਅੱਧਾ ਲਿਫਾਫਾ ਤਾਂ ਥੱਲੇ, ਉਹ ਕਿਵੇਂ ਗਿਰ ਜੂਗਾ ਜੀ? ਉਹ ਤਾਂ ਹੇਠਾਂ ਪਿਆ, ਉਹਦਾ ਹੇਠਾਂ। ਲਓ ਜੀ, ਚਲੋ ਹੋਈਏ ਤਿਆਰ ਤੇ ਪਾਈਏ ਕੱਪੜੇ, ਚੱਲੀਏ ਮੰਡੀ 'ਚ ਨੂੰ। ਘਰੇ ਦਾ ਅਮਨ ਨੇ ਵੀ ਕੰਮ ਕਰਾਇਆ ਤੇ ਇੰਨਾ ਕੁ ਰਹਿ ਗਿਆ।
ਉਹ ਤਾਂ ਹੈ ਗੱਲ, ਕੰਮ ਮਿਹਨਤੀ ਬੰਦੇ ਨੂੰ ਤਾਂ ਕੰਮ ਹੁੰਦੇ ਨੇ। ਤੇ ਪੈਸੇ ਤੈਨੂੰ ਚੱਲ ਐਂ ਕਹੇ ਵੀ ਭਾਈ ਤੇਰੇ ਪੁੱਛ ਕੇ ਤੈਨੂੰ ਵੀ ਕਿੰਨੇ ਕੰਮ ਦੇ ਦਿੱਤਾ, ਮੈਂ ਤੈਨੂੰ ਥੋੜੇ ਥੋੜੇ ਦੇ ਦਿੰਦਾ। ਜਾਂ ਚੱਲ ਕੋਈ ਨਾ, ਮੈਂ ਭਾਈ ਕਹਿ ਦੇਣਾ।
ਇਹ 40 ਪੱਤੇ, ਇਹ ਵੀ 40 ਪੱਤੇ, ਇਹ ਵੀ 40 ਪੱਤੇ, 41 ਰੁਪਏ, ਇਹ 41 ਰੁਪਏ। ਲੈਣਾ 100 ਵਿਕਦਾ। ਦੋ, ਤਿੰਨ, 41 ਪੱਤੇ, 41 ਪੱਤੇ। ਆਲਾ, ਹੈਂ? ਆਲਾ, ਤੇਰਾ ਮੈਂ ਨਹੀਂ ਕੀਤਾ। ਚੱਲ ਬਾਬਾ, 41, ਇਹ ਵੀ 41 ਰੁਪਏ, ਇਹ ਵੀ 41 ਰੁਪਏ, ਕਿੰਨੀ 42 ਰੁਪਏ? ਕਿੰਨੀ 42? ਇਹ 42 ਰੁਪਏ।
ਸੌਦਾ ਹੋ ਗਿਆ। 200 ਰੁਪਏ।
ਭਈਆ, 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 ਭਈਆ। ਕਿੰਨੇ 42? ਇਹ 42 ਰੁਪਏ। 43 ਪੱਤੇ, ਇਹ ਵੀ 43 ਪੱਤੇ, ਇਹ ਵੀ 43 ਪੱਤੇ, 44 ਕਿੰਨੀ? ਕਿੰਨੇ 44 ਰੁਪਏ? ਇਹ 44 ਰੁਪਏ, ਇਹ 44 ਰੁਪਏ, ਕਿੰਨੀ 44 ਰੁਪਏ ਵਿੱਚ? 44 ਵਿੱਚ, 44 ਵਿੱਚ, 44 ਵਿੱਚ, ਇਹ 44 ਰੁਪਏ ਵਿੱਚ। ਵੇਚੀਏ, ਵੇਚੀਏ, ਆਈ ਪੜੀ। ਇਹ 44 ਵਿੱਚ, 44 ਵਿੱਚ, 44 ਵਿੱਚ, ਵੇਚਾ, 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 ਵੇਚਾ। 44 ਵਿੱਚ, ਵੇਚੀਏ। ਆ 145 ਰੁਪਏ, 145 ਰੁਪਏ, 145 ਰੁਪਏ। ਆ 42 ਲੈ ਲੈ।